ਬਦਲਾ ਤੇ ਬਦਲਾ, ਅਸੀਂ ਬਦਲਾ ਲਵਾਂਗੇ। ਬਦਲਾ ਲੈਣਾ ਹੈ, ਅਸੀਂ ਬਦਲਾ ਲੈਣਾ ਹੈ, ਸਾਨੂੰ ਇਨਸਾਫ ਚਾਹੀਦਾ ਹੈ। ਅਸੀਂ ਆਪਣੇ ਜੀਜੂ ਦਾ ਬਦਲਾ ਲੈਣਾ ਹੈ।
ਲੁਧਿਆਣਾ ਦੇ ਫੋਕਲ ਪੁਆਇੰਟ ਅਧੀਨ ਪੈਂਦੇ ਦੁਰਗਾ ਕਲੋਨੀ ਦੇ ਵਿੱਚ ਬੀਤੀ ਰਾਤ ਨੌਜਵਾਨ ਦੇ ਕਤਲ ਮਾਮਲੇ ਦੇ ਵਿੱਚ ਆਰੋਪੀਆਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਪਰਿਵਾਰ ਨੇ ਚੌਂਕੀ ਢੰਡਾਰੀ ਨੂੰ ਘੇਰਿਆ ਹੈ। ਉਧਰ ਉਹਨਾਂ ਜਿੱਥੇ ਰੋਸ ਪ੍ਰਦਰਸ਼ਨ ਕੀਤਾ ਤਾਂ ਉੱਥੇ ਹੀ ਉਹਨਾਂ ਆਰੋਪੀਆਂ ਦੀ ਜਲਦ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਉਧਰ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਸ ਮਾਮਲੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਆਰੋਪੀਆਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਕੁਝ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ। ਫਿਲਹਾਲ ਇਸ ਮਾਮਲੇ ਦੀ ਜਾਂਚ ਪੜਤਾਲ ਜਾਰੀ ਹੈ ਅਤੇ ਜਲਦ ਹੀ ਪਰਿਵਾਰ ਨੂੰ ਇਸ ਮਾਮਲੇ ਸੰਬੰਧੀ ਸੂਚਿਤ ਕਰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਜਿੱਥੇ ਪਰਿਵਾਰਿਕ ਮੈਂਬਰਾਂ ਨੇ ਗੰਭੀਰ ਆਰੋਪ ਲਗਾਏ ਤਾਂ ਉੱਥੇ ਹੀ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇੱਕ ਮਿੰਟ, ਕੀ ਨਾਮ ਆ ਭਾਜੀ?
ਕੁਛ ਨਹੀਂ ਸੀ। ਅਮਨਦੀਪ ਸਿੰਘ।
ਤੁਹਾਡੇ ਜਿਹੜੇ ਉਹ ਡੈਥ ਹੋਈ ਆ, ਕੀ ਲੱਗਦੇ ਆ?
ਉਹਦਾ ਨਾਮ ਗੁਰਮੀਤ ਸਿੰਘ ਹੈ, ਮੇਰਾ ਬ੍ਰਦਰ ਸੀ ਉਹਦਾ, ਚਾਚੇ ਦਾ ਮੁੰਡਾ।
ਜੀ। ਜੀ, ਕੀ ਵਾਰਦਾਤ ਕਿਸ ਤਰ੍ਹਾਂ ਹੋਈ ਹੈ ਸਰ?
ਵਾਰਦਾਤ ਕੁਛ ਨਹੀਂ ਹੋਇਆ, ਅਸੀਂ ਗਏ ਸੀ ਘਰੋਂ, ਮੈਂ ਆਪਣੇ ਬੱਚੇ ਨੂੰ ਮਾਰਕੀਟ ਲੈ ਕੇ ਘੁਮਾਉਣ ਗਿਆ ਸੀਗਾ ਤੇ ਇਹਨਾਂ ਦੀ ਪੀਤੀ ਹੋਈ ਦਾਰੂ, ਇਹ ਤਿੰਨ ਚਾਰ ਜਾਣੇ ਸੀਗੇ ਬਾਈਕ 'ਤੇ, ਤੇ ਇਹਨਾਂ ਨੇ ਉੱਥੇ ਹੱਥਾਪਾਈ ਕੀਤੀ।
ਜੀ। ਜੀ। ਜੀ।
ਹੱਥਾਪਾਈ ਕਰਨ ਤੋਂ ਬਾਅਦ ਫਿਰ ਇਹ ਆਪਣੀ ਦੁਕਾਨ 'ਤੇ ਲਿਆਏ। ਮੇਰਾ ਛੋਟਾ ਮੁੰਡਾ ਸੀ, ਉਹ ਘਰੇ ਭੱਜ ਗਿਆ ਡਰਦਾ ਮਾਰਾ, ਫੈਮਿਲੀ ਨੂੰ ਬੁਲਾ ਕੇ ਲਿਆਇਆ।
ਜੀ।
ਤੇ ਉਦੋਂ ਬਾਅਦ ਫੈਮਿਲੀ ਆਈ ਤੇ ਮੇਰਾ ਛੋਟਾ ਭਰਾ ਆਇਆ ਤੇ ਇਹਨਾਂ ਨੇ ਫੜ ਕੇ ਦੁਕਾਨ ਦੇ ਅੰਦਰ ਖਿੱਚ ਕੇ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ।
ਦੁਕਾਨ ਦੇ ਅੰਦਰ ਖਿੱਚ ਲਿਆ ਸੀਗਾ?
ਹਾਂ, ਦੁਕਾਨ ਦੇ ਅੰਦਰ ਖਿੱਚ ਕੇ ਇਹਨਾਂ ਨੇ ਉਹਨੂੰ ਮਾਰਿਆ।
ਜੀ, ਤੇ ਉਹ ਲੇਡੀਜ਼ ਕਹਿੰਦੇ ਸਾਡੇ ਵੀ ਕੱਪੜੇ ਕੁਪੜੇ ਪਾੜੇ ਆ ਉਹਨਾਂ ਤੇ।
ਹਾਂਜੀ ਹਾਂਜੀ, ਉਹ ਮੇਰੀ ਘਰ ਵਾਲੀ ਆ, ਮੇਰੀ ਪਤਨੀ ਆ, ਤੇ ਉਹ ਉਹਨਾਂ ਦੇ ਨਾਂ ਨਹੀਂ ਇਹਨਾਂ ਨੇ ਹੱਥਾਪਾਈ ਕੀਤੀ ਤਾਂ ਗੱਲ ਵਧੀ ਅੱਗੇ।
ਜੀ। ਇੱਥੋਂ ਹੀ ਗੱਲ ਵਧੀ ਹੈ ਜੀ। ਜੀ।
ਉਹਨਾਂ ਨੂੰ ਹੀ ਛਡਾ ਰਹੇ ਸੀਗੇ ਉਹ ਜਾ ਕੇ।
ਹਾਂਜੀ, ਇਹ ਇਹਨਾਂ ਨੂੰ ਮੈਂ ਛਡਾਉਣ ਦੇ ਚੱਕਰ 'ਚ ਰਹਿ ਗਿਆ, ਮੈਨੂੰ ਉਹ ਨਹੀਂ ਪਤਾ ਲੱਗਿਆ ਮੇਰਾ ਭਰਾ ਕਦੋਂ ਆਇਆ ਤੇ ਕਦੋਂ ਉਹਦੇ ਨਾਲ ਇਹ ਹਾਦਸਾ ਹੋ ਗਿਆ।
ਉਹ ਤਾਂ ਆਇਆ ਵੀ ਕੰਮ ਤੋਂ ਹੀ ਸੀਗਾ ਜੀ ਅਜੇ।
ਜੀ, ਤੇ ਉਹਨਾਂ ਦੇ ਕੱਪੜੇ ਕੁਪੜੇ ਸਾਰੇ ਪਾੜੇ ਕਹਿੰਦੇ, ਤੇ ਹੱਥ ਵੀ ਚੱਕਿਆ ਉਹਨਾਂ ਤੇ?
ਹਾਂਜੀ, ਇੱਥੇ ਪਏ ਆ, ਕੱਪੜੇ ਵੀ ਪਏ ਆ, ਹੱਥ ਵੀ ਚੱਕਿਆ, ਵਾਲ ਵੀ ਪੱਟਿਆ ਇਹਨਾਂ ਨੇ ਤੇ ਲੱਤਾਂ ਲੁੱਤਾਂ ਵੀ ਮਾਰੀਆਂ।
ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਡੇ ਤਾਂ ਇਹੋ ਮੰਗ ਆ ਜੀ, ਸਾਨੂੰ ਇਨਸਾਫ ਚਾਹੀਦਾ ਬਸ।
ਮੈਂ ਮੰਮਾ,
ਤੁਹਾਡੇ ਕੀ ਲੱਗਦਾ ਸੀਗਾ?
ਮੇਰਾ ਪੁੱਤ, ਮੇਰਾ ਪੁੱਤ, ਮੇਰਾ ਗੁਰਮੀਤ ਸਿੰਘ ਪੁੱਤ, ਗੁਰਮੀਤ ਸਿੰਘ ਪੁੱਤ ਮੇਰਾ।
ਕੀ ਨਾਮ ਸੀਗਾ ਜੀ? ਕੀ ਹੋਇਆ ਕੀ ਆ?
ਹਾਏ, ਕੁਛ ਨਹੀਂ ਹੋਇਆ, ਲੜਾਈ ਹੋਈ, ਬਾਹਰ ਲੜਾਈ ਹੁੰਦੀ ਸੀ, ਬੱਚੇ ਰੌਲਾ ਪਾਉਣ ਲੱਗ ਗਏ, ਬੱਚੇ ਰੌਲਾ ਪਾਉਣ ਲੱਗ ਗਏ, ਬਾਹਰ ਲੜਾਈ ਹੋ ਗਈ, ਲੜਾਈ ਹੋ ਗਈ।
ਹਾਂਜੀ
ਆ ਮੇਰਾ ਪੁੱਤ ਬਾਹਰ ਆ ਗਿਆ, ਮੇਰੇ ਪੁੱਤ ਨੂੰ ਖਾ ਗਏ, ਮੇਰਾ ਪੁੱਤ ਬਾਹਰ ਆ ਗਿਆ।
ਮੇਰਾ ਨਾਮ ਰਾਜਵਿੰਦਰ ਸਿੰਘ ਆ ਜੀ। ਇਹ ਸਾਡੀਆਂ ਸਰਕਾਰ ਦੀਆਂ ਨਲਾਇਕੀਆਂ ਨੇ ਜਿਹੜਾ ਅਸੀਂ ਇਹਨਾਂ ਨੂੰ ਇੱਥੇ ਜ਼ਮੀਨ ਲੈਣ ਦੇ ਹੱਕ ਦੇ ਤੇ।
ਜੀ।
ਜੇ ਇਹੀ ਸਾਨੂੰ ਇਹ ਸਰਕਾਰਾਂ ਇਹ ਹੱਕ ਨਾ ਦਿੰਦੀਆਂ ਤਾਂ ਜੇ ਸਾਡੇ ਤੇ ਹਾਵੀ ਨਾ ਹੁੰਦੇ।
ਹੁਣ ਇਹ ਆਪਦੇ ਬਣਾਈ ਬੈਠੇ ਨੇ, ਆਪਦੇ ਇਹਨਾਂ ਦੇ ਧੜੇ ਨੇ, ਚਿੱਟਾ ਵੇਚਦਾ ਕੋਈ, ਦਾਰੂ ਵੇਚਦਾ ਕੋਈ, ਕੁਛ ਕਰਦਾ, ਕੋਈ ਇਹਨਾਂ ਨੂੰ ਨਹੀਂ ਪੁੱਛਣ ਵਾਲਾ ਹੈਗਾ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂਗਾ।
ਸਾਰਿਆਂ ਨਾਲੋਂ ਬਲੈਕ ਕੰਮ ਇੱਥੇ ਹੁੰਦਾ ਬਾਈ।
ਮੀਟ ਦੀਆਂ ਦੁਕਾਨਾਂ ਨੇ ਗਣਪਤੀ ਚੌਂਕ ਦੇ ਵਿੱਚ ਲੱਗੀਆਂ ਹੋਈਆਂ, ਉੱਥੇ ਰਕਸ਼ੇ ਵਾਲੇ ਖੜਦੇ ਨੇ। ਜਦ ਇੱਧਰੋਂ ਕੋਈ ਪਿੰਡ ਦਾ ਬੰਦਾ ਆਉਂਦਾ, ਉਹ ਰਕਸ਼ੇ ਇੱਧਰੋਂ ਨਹੀਂ ਰੋਡ ਦਿੰਦਾ, ਉੱਥੇ ਐਕਸੀਡੈਂਟ ਹੁੰਦੇ ਨੇ ਤਿੰਨ ਚਾਰ ਵਾਰੀ। ਉੱਥੇ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਲਿਖ ਕੇ ਵੀ ਦੇਤਾ ਵੀ ਇੱਥੇ ਰਕਸ਼ੇ ਨਾ ਖੜੋ।
ਪਿਛਲੇ ਸਾਲ ਦੋ ਬੰਦੇ ਮਰੇ ਨੇ ਉੱਥੇ ਜੀ।
ਦੋ ਬੰਦੇ ਮਰੇ ਨੇ ਇੱਥੇ ਪਿਛਲੇ ਸਾਲ। ਪਰ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ ਹੈਗਾ, ਸਰਕਾਰਾਂ ਨਲਾਇਕ ਨੇ, ਸਰਕਾਰ ਸਾਡੀ ਕੋਈ ਨਹੀਂ ਸੁਣਵਾਈ ਹੈਗੀ। ਸਰਕਾਰ ਦੀ ਸਭ ਤੋਂ ਵੱਡੀ ਗਲਤੀ ਇਹੀ ਆ ਵੀ ਇਹਨਾਂ ਨੂੰ ਇੱਥੇ ਜ਼ਮੀਨ ਲੈਣ ਦਾ ਅਖਤਿਆਰ ਦੇਤਾ।
ਸਰ, ਇੱਕ ਕੱਲ੍ਹ ਕਤਲ ਹੋਇਆ ਰਾਤ।
ਹਾਂਜੀ, ਕੱਲ੍ਹ ਸ਼ਾਮ ਦੀ ਰਾਤ ਦੀ ਗੱਲ ਹੈ। ਸਾਡੇ ਦੁਰਗਾ ਕਾਲੋਨੀ ਹੈ, ਢੰਡਾਰੀ ਚੌਕੀ ਦੇ ਵਿੱਚ ਪੈਂਦੀ ਹੈ। ਉਹਦੇ ਵਿੱਚ ਇੱਕ ਪਰਮਜੀਤ ਸਿੰਘ ਦਾ ਮਰਡਰ ਹੋਇਆ। ਪਰਮਜੀਤ ਸਿੰਘ ਦੇ ਬ੍ਰਦਰ ਸੀਗਾ ਅਮਨਦੀਪ ਸਿੰਘ, ਆਪਣੀ ਫੈਮਿਲੀ ਨਾਲ ਦੁਰਗਾ ਕਲੋਨੀ ਗਲੀ ਦੇ ਵਿੱਚ ਜਾ ਰਿਹਾ ਸੀ। ਉੱਥੇ ਰਾਜਾ ਕਰਕੇ ਉਹਨਾਂ ਦੀ ਦੁਕਾਨਾਂ ਹੈ ਮੀਟ ਦੀਆਂ, ਇੱਕ ਕਰਿਆਨੇ ਦੀ ਦੁਕਾਨ ਹੈ। ਉਹ ਉੱਥੇ ਕੋਲ ਆਪਸ ਵਿੱਚ ਤੂੰ ਤੂੰ ਮੈਂ ਮੈਂ ਲੜਾਈ ਝਗੜਾ ਹੋ ਰਿਹਾ ਸੀ। ਉਹਦੇ ਵਿੱਚ ਅਮਨਦੀਪ ਸਿੰਘ ਦੇ ਬੱਚੇ ਦੇ ਉਹਨਾਂ ਦੀ ਲੱਤ ਵੱਜੀ, ਉਹਦੇ ਤੋਂ ਇਹਨਾਂ ਨਾਲ ਕਲੈਸ਼ ਹੋ ਗਿਆ। ਬੱਚੇ ਨੇ ਘਰ ਜਾ ਕੇ ਪਰਮਜੀਤ ਨੂੰ ਦੱਸਿਆ ਵੀ ਮੰਮੀ ਪਾਪਾ ਦੀ ਉੱਥੇ ਲੜਾਈ ਹੋ ਗਈ। ਉਦੋਂ ਆਇਆ ਤਾਂ ਉਹਦੀ ਤੂੰ ਤੂੰ ਮੈਂ ਮੈਂ ਹੋ ਰਹੀ ਸੀ ਅਤੇ ਆਪਸ ਵਿੱਚ ਕਲੈਸ਼ ਦੇ ਵਿੱਚ ਕੋਈ ਤੇਜ਼ਧਾਰ ਚੀਜ਼ ਉਹਦੇ ਮਾਰ ਕੇ ਪਰਮਜੀਤ ਸਿੰਘ ਦਾ ਕਤਲ ਕਰਤਾ। FIR ਰਾਤ ਰਜਿਸਟਰ ਕਰਕੇ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਫਿਰ ਅਸੀਂ ਅਰੈਸਟ ਪਾਵਾਂਗੇ।
ਸਰ, ਕਿੰਨੇ ਲੋਕ ਸੀਗੇ ਜਿਹੜੇ ਲੜਾਈ ਕਰ ਰਹੇ ਸੀਗੇ ਉਹ ਅਮਨ ਜੀ?
5-6 ਜਣੇ ਦੇ ਕਰੀਬ ਸੀ ਲੜਾਈ ਲੜਨ ਵਾਲੇ ਸੀ।
ਹੂੰ। ਕਿੰਨੇ ਫੜੇ ਗਏ ਸਰ? ਕੋਈ ਫੜਿਆ ਗਿਆ ਕੋਈ?
ਨਹੀਂ, ਕੁਛ ਬੰਦੇ ਸ਼ੱਕ ਦੇ ਬਿਨਾਂ 'ਤੇ ਰਾਊਂਡ ਅਪ ਕੀਤੇ ਆ। ਜੇ ਉਹ ਜਦੋਂ ਹੋ ਗਿਆ, ਕਲੀਅਰ ਹੋ ਗਿਆ, ਫਿਰ ਤੋਂ ਬਾਅਦ ਅਰੈਸਟ ਵਗੈਰਾ ਪਾਵਾਂਗੇ।
ਹੂੰ। ਇਹ ਹਾਲਾਤ ਦੇ ਕਹਿੰਦੇ ਕਦੋਂ ਤੱਕ ਫੜੇ ਜਾ ਸਕਦੇ ਨੇ, ਕੁਝ ਕਹਿ ਸਕਦੇ ਹਾਂ?
ਫੜ ਲੈਣ ਜਲਦੀ ਜਲਦੀ ਫੜ ਕੇ ਉਹਨੂੰ।
ਹੂੰ। ਤੇ ਜਿਹੜੇ ਸਰ ਤੇਜ਼ਧਾਰ ਹਥਿਆਰ ਸੀਗਾ, ਉਹ ਕੀ ਸੀਗਾ?
ਕੋਈ ਅਜੇ ਤੇਜ਼ਧਾਰੀ ਕਹਿ ਰਹੇ ਆ ਕੁਛ, ਫੜ ਕੇ ਅਰੈਸਟ ਕਰਕੇ ਫਿਰ ਉਹ ਕਰਾਵਾਂਗੇ ਰਿਕਵਰ ਕਿੱਥੇ ਹੈ ਰੱਖਿਆ, ਕੀ ਗੱਲ।
ਹੂੰ।